ਹਰ ਤੀਜੇ ਦਿਨ ਕੋਈ ਨਾ ਕੋਈ ਕਹਿੰਦਾ ਮੇਰੀ ਘਰ ਵਾਪਸੀ ਹੋ ਗਈ, ਹੁਣ ਮੈਂ ਮੁੜ ਆਇਆ ਘਰੇ। ਆ ਪਰਸੋਂ ਚੌਥੇ ਢੀਂਡਸਾ ਕਰੀ ਜਾਂਦਾ ਸੀ, ਉਹਨੂੰ ਤਿੰਨ ਬੰਦੇ ਚੱਕ ਕੇ ਇਧਰੋਂ ਉਠਾਉਂਦੇ, ਚੱਕ ਕੇ ਇਧਰੋਂ ਉਠਾਉਂਦੇ, ਕਹਿੰਦਾ ਮੈਂ ਮਜ਼ਬੂਤ ਕਰੂੰਗਾ ਨਾ ਅਕਾਲੀ ਦਲ ਨੂੰ। ਉਹ ਬਈ ਬਸ ਕਰੋ ਯਾਰ, ਕੋਈ ਰਿਟਾਇਰਮੈਂਟ ਹੁੰਦੀ ਹੈ, ਕੋਈ ਰੈਸਟ ਕਰ ਲਓ, ਸਿਹਤ ਨੂੰ ਟਾਈਮ ਦਿਓ ਥੋੜਾ ਜਿਹਾ, ਕਾਹਨੂੰ ਫਿਕਰ ਕਰਦੇ ਹੋ? ਹੈਗੇ ਪੰਜਾਬ ਦਾ ਫਿਕਰ ਕਰਨ ਵਾਲੇ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਲੋਕ ਤੁਹਾਡੇ ਪਿੱਛੇ ਹੀ ਹੋ ਜਾ ਕਰਨ ਬਸ। ਹੁਣ ਮੈਂ ਇੱਧਰ ਆ, ਹੁਣ ਇੱਧਰ ਹੋ ਜਾਓ, ਮੈਨੂੰ ਇੱਧਰੋਂ ਘੁੱਟਣ ਮਹਿਸੂਸ ਹੁੰਦੀ ਹੈ, ਹੁਣ ਉੱਧਰ ਹੋ ਜਾਓ। ਮਤਲਬ ਕਮਾਲ ਹੈ, ਮੇਰੀ ਇੰਨੀ ਉਮਰ ਨਹੀਂ ਹੈਗੀ ਜਿੰਨੀ ਸੁਖਦੇਵ ਸਿੰਘ ਢੀਂਡਸੇ ਹੋਰਾਂ ਦੀ ਰਾਜਨੀਤੀ ਹੈ। ਆਪਦਾ ਇੱਕ ਮੁੰਡਾ ਨਹੀਂ ਸੈੱਟ ਕਰ ਸਕਿਆ ਅਜੇ ਤੱਕ, ਬਸ ਮੁੰਡਾ ਹੀ ਸੈੱਟ ਕਰਨਾ ਹੈ ਅਜੇ ਤੱਕ, ਬਸ ਆਪਦੇ ਜਵਾਕ ਹੀ ਸੈੱਟ ਕਰਨੇ, ਹੋਰ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ। ਹੁਣ ਦੋਨੇ ਐਕਸਪੋਜ਼ ਹੋਈ ਜਾਂਦੇ ਆ ਨਾ, ਇੱਕ ਦੂਜੇ ਨੂੰ ਕਹੀ ਜਾਂਦੇ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਜ਼ਰੂਰੀ। ਕੌਣ ਕਹਿ ਰਿਹਾ? ਜਾਖੜ। ਲੈ ਦੱਸ। ਉਧਰੋਂ ਉਹ ਕਹੀ ਜਾਂਦੇ ਨੇ, ਹਾਂਜੀ ਕੈਪਟਨ ਸਾਹਿਬ ਕਹੀ ਜਾਂਦੇ ਨੇ ਅਕਾਲੀ ਦਲ ਨਾਲ ਸਮਝੌਤਾ ਹੋਣਾ। ਕਿਉਂ? ਹੈਗਾ ਬੀਜੇਪੀ ਚ ਹੈ, ਰਿਹਾ ਕਾਂਗਰਸ ਚ ਹੈ, ਤਾਰੀਫ ਅਕਾਲੀ ਦਲ ਦੀ ਕਰੀ ਜਾਂਦਾ ਹੈ। ਪਤਾ ਹੀ ਨਹੀਂ ਲੱਗ ਰਿਹਾ ਇਹਨਾਂ ਦਾ ਕਿ ਕੌਣ ਕਿੱਧਰ ਹੈ, ਕੌਣ ਕਿੱਧਰ ਹੈ। ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਹੋ ਯਾਰ ਤੁਸੀਂ। ਆਪਸ ਚ ਬਾਰੀਆਂ ਵੰਡੀਆਂ ਹੋਈਆਂ ਸੀ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ, ਤੂੰ ਮੈਨੂੰ ਕੁਝ ਨਾ ਕਹੀਂ। ਆ ਵੀ ਮਹਿੰਦਰ ਮਾਸਟਰ ਦਾ ਮੁੰਡਾ ਗਿਆ ਸਤੌਜ ਵਾਲਾ, ਜਿਹਨੇ ਕੁਛ ਨਹੀਂ ਲੈਣਾ ਹੋਰ ਕਿਸੇ ਤੋਂ, ਸਿਰਫ ਇਹਨਾਂ ਤੋਂ ਹਿਸਾਬ ਲੈਣਾ ਬਸ। ਤੇ ਹਿਸਾਬ ਜਦੋਂ ਮੰਗਦੇ ਆ ਚੀਕਾਂ ਮਾਰਦੇ ਆ, ਫਿਰ ਐਂ ਥੋੜੀ ਹੁੰਦਾ ਹੁੰਦਾ, ਇਹ ਪ੍ਰੋਟੋਕਾਲ ਥੋੜੀ ਹੈ। ਮੈਂ ਕਿਹਾ ਇਹ ਕੀ ਪ੍ਰੋਟੋਕਾਲ ਹੈ ਵੀ? ਪੈਸੇ ਖਾਣਾ ਪ੍ਰੋਟੋਕਾਲ ਹੈ, ਉਸ ਪੈਸੇ ਦਾ ਹਿਸਾਬ ਮੰਗਣਾ ਪ੍ਰੋਟੋਕਾਲ ਨਹੀਂ ਹੈਗਾ। ਹੈ ਇਹ ਕਿਹੜਾ ਪ੍ਰੋਟੋਕਾਲ ਹੈ? ਵਿਧਾਨ ਸਭਾ 'ਚ ਨਾਰੇ ਲਾਉਣੇ ਆ ਭਗਵੰਤ ਮਾਨ ਦੇ, ਕਾਰਨ ਕਿਉਂਕਿ ਸਾਡੀ ਕੁਰਸੀ ਤੇ ਬੈਠਾ। ਮੈਂ ਵਿਧਾਨ ਸਭਾ 'ਚ ਕਹਿਤਾ, ਮੈਂ ਕਿਹਾ ਬਾਜਵਾ ਸਾਹਿਬ ਊਂ ਤਾਂ ਤੁਸੀਂ ਬਣਨਾ ਨਹੀਂ ਮੁੱਖ ਮੰਤਰੀ, ਚਲੋ ਐਂ ਕਰੋ ਅੱਧੇ ਘੰਟੇ ਮੇਰੇ ਨਾਲ ਬਹਿ ਜਾਓ ਇੱਥੇ, ਚਲੋ ਫੀਲਿੰਗ ਜੀ ਲੈ ਲਓ, ਹੋਰ ਕੀ ਕਰ ਸਕਦੇ ਫਿਰ ਹੁਣ ਫੀਲਿੰਗ ਲੈ ਲਓ, ਛੱਡੋ ਖਹਿੜਾ, ਤੁਸੀਂ ਗਾਲਾਂ ਕੱਢੀ ਜਾਂਦੇ ਹਰ ਵਕਤ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ ਹੈ, ਨੀਤ ਦਾ ਭੁੱਖਾ ਨਹੀਂ ਰੱਜਦਾ। ਜਿਹੜੇ ਨੀਤਾਂ ਦੇ ਭੁੱਖੇ ਉਹ ਕਦੇ ਨਹੀਂ ਰੱਜਦੇ। ਸੋ ਹੁਣ ਚੰਗੀ ਨੀਅਤ ਤੇ ਚੰਗੀ ਨੀਤੀ ਵਾਲੀ ਸਰਕਾਰ ਹੈ, ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਹੈ। ਤੁਸੀਂ ਪਹਿਲਾਂ, ਮੈਂ ਪਟਿਆਲੇ ਸ਼ਹਿਰ 'ਚ, ਮੇਰਾ ਬੜਾ ਗੂੜਾ ਰਿਸ਼ਤਾ ਪਟਿਆਲਾ ਸ਼ਹਿਰ ਨਾਲ, ਮੈਂ ਮਹਿੰਦਰਾ ਕੰਪਲੈਕਸ ਉਹ ਖੇੜੀ ਰੋਡ ਤੇ, ਸ਼ੂਲਰ ਰੋਡ ਤੇ ਮੈਂ ਸੱਤ ਸਾਲ ਰਿਹਾ। ਬੜੇ ਦੋਸਤ ਮਿੱਤਰ ਪਟਿਆਲੇ ਤੋਂ ਮੇਰੇ ਅੱਜ ਇੱਥੇ ਆਏ ਵੀ ਹੋਏ ਨੇ। ਤੁਸੀਂ ਮੈਨੂੰ ਦੱਸ ਦਿਓ, ਪਹਿਲਾਂ ਕਦੇ ਕੋਈ ਐਦਾਂ ਦਾ ਪ੍ਰੋਗਰਾਮ ਤੁਹਾਡੇ ਕੋਲ ਹੋਇਆ ਕਿ ਮੁੱਖ ਮੰਤਰੀ ਆ ਕੇ ਬਹਿ ਗਿਆ ਹੋਵੇ ਤੇ ਮਾਈਕ ਤੁਹਾਡੇ ਹੱਥ 'ਚ ਹੋਵੇ? ਕਦੇ ਹੋਇਆ ਐਦਾਂ?
ਮਾਈਕ ਛੱਡੋ ਜੀ, ਆਉਂਦੇ ਹੀ ਨਹੀਂ ਸੀ ਪਟਿਆਲੇ ਤਾਂ। ਪਟਿਆਲੇ 'ਚ ਗੇੜੇ ਹੀ ਦੋ ਤਿੰਨ ਨੇ ਪਿਛਲੇ ਮੁੱਖ ਮੰਤਰੀ ਦੇ ਆਪਦੇ ਸ਼ਹਿਰ 'ਚ। ਜਦੋਂ ਆਪਦੇ ਸ਼ਹਿਰ 'ਚ ਆਉਂਦੇ ਸੀ, ਉਦੋਂ ਉੱਥੇ ਬੋਰਡ ਲੱਗਦੇ ਸੀ, ਪਟਿਆਲੇ ਵਿੱਚ ਸਵਾਗਤ ਹੈ। ਯਾਰ ਕਮਾਲ ਹੈ, ਆਪਦੇ ਘਰੇ ਵੀ ਸਵਾਗਤ ਹੈ, ਆਪਣੇ ਘਰੇ ਤਾਂ ਆ ਜਾਓ ਨਾ। ਤੇ ਮੈਂ ਦੋ ਸਾਲ ਹੋ ਜਾਣਗੇ ਹੁਣ, ਪੰਜ ਦਿਨ ਰਹਿ ਗਏ ਦੋ ਸਾਲ ਹੋਇਆਂ ਨੂੰ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ। ਮਜਾਲ ਹੈ ਕਿ ਇੱਕ ਦਿਨ 'ਚ ਤਿੰਨ ਜਾਂ ਚਾਰ ਥਾਵਾਂ ਤੇ ਨਾ ਗਿਆ ਹੋਵਾਂ, ਫਾਈਲਾਂ ਸਾਈਨ ਨਾ ਕੀਤੀਆਂ ਹੁਣ, ਕੋਈ ਫਾਈਲ ਪੈਂਡਿੰਗ ਪਈ ਹੋਵੇ। ਰਾਤ ਦੇ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਫਾਈਲਾਂ ਸਾਈਨ ਕਰਦੇ, ਸਵੇਰੇ ਅਰਲੀ ਮਾਰਨਿੰਗ ਵੀ ਫਾਈਲਾਂ ਮੰਗਾ ਲੈਂਦੇ ਆ ਕਿ ਕਿਸ ਮੇਰੇ ਸਾਈਨਾਂ ਕਰਕੇ ਕਿਸੇ ਦਾ ਰੋਜ਼ਗਾਰ ਨਾ ਰੁਕੇ, ਮੇਰੇ ਸਾਈਨਾਂ ਕਰਕੇ ਕਿਸੇ ਦਾ ਪੈਸਾ ਸਟਕ ਨਾ ਹੋ ਜੇ, ਮੇਰੇ ਸਾਈਨ ਨਹੀਂ ਹੋ ਰਹੇ ਇਸ ਕਰਕੇ ਕੋਈ ਬਿਲਡਿੰਗ ਅਧੂਰੀ ਨਾ ਰਹਿ ਜੇ, ਕੋਈ ਸਕੂਲ ਅਧੂਰਾ ਨਾ ਰਹਿ ਜੇ। ਹਸਪਤਾਲ ਬਣ ਰਿਹਾ, ਸਕੂਲ ਬਣ ਰਿਹਾ, ਨੌਕਰੀਆਂ ਮਿਲ ਰਹੀਆਂ ਨੇ, ਬਿਜਲੀ ਫ੍ਰੀ ਹੈ, ਥਰਮਲ ਪਲਾਂਟ ਪ੍ਰਾਈਵੇਟ ਖਰੀਦੇ ਜਾ ਰਹੇ ਨੇ। ਕਾਹਦੇ ਕਰਕੇ? ਸੱਚੀ ਨੀਅਤ ਕਰਕੇ। ਇਹ ਤੋਂ ਪਹਿਲਾਂ ਕਿਉਂ ਨਹੀਂ ਹੁੰਦਾ ਸੀ ਇਹ ਕੰਮ? ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਪਹਿਲਾਂ ਕਿਉਂ ਨਹੀਂ ਆਉਂਦੀ ਸੀ ਬਿਜਲੀ? ਨੀਅਤ ਨਹੀਂ ਸੀ, ਵਿਜ਼ਨ ਨਹੀਂ ਸੀ। ਬਸ ਇੱਕ ਵਾਰੀ ਬਣੇ, ਉਹ ਤੋਂ ਬਾਅਦ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲੇ, ਆਮ ਪਬਲਿਕ ਦੀ ਐਂਟਰੀ ਬੰਦ। ਆਰਾਮ ਨਾਲ ਦੋ ਵਜੇ ਉੱਠੋ ਦੁਪਹਿਰੇ, ਉੱਠ ਕੇ ਪੁੱਛੋ ਲੰਚ 'ਚ ਕੀ ਬਣਿਆ। ਲੰਚ ਕਰਕੇ ਇਹ ਪੁੱਛ ਕੇ ਫੇਰ ਸੌਂ ਜਾਓ ਕਿ ਡਿਨਰ 'ਚ ਕੀ ਬਣੂਗਾ। ਬਸ ਆਹ ਦੋ ਕੰਮ ਸੀ। ਲੋਕ ਮਰਨ ਭੁੱਖੇ, ਲੋਕ ਜਿਉਣ ਮਰਨ, ਕੋਈ ਵਾਸਤਾ ਨਹੀਂ। ਅਫਸਰਾਂ ਡਿਊਟੀ ਲਾ ਦਿਓ, ਆਪ ਹੀ ਦੇਖ ਲੈਣਗੇ ਪੰਜਾਬ ਨੂੰ। ਅਗਲੀ ਵਾਰ ਕੋਈ ਗੱਲ ਨਹੀਂ, ਜੇ ਹਾਰ ਗਏ ਫਿਰ ਕੀ ਹੋਇਆ, ਦੂਜੇ ਹੀ ਆਉਣਗੇ, ਉਹ ਵੀ ਆਪਣੇ ਹੀ ਨੇ, ਉਹਨਾਂ ਤੋਂ ਕੰਮ ਕਰਾ ਲਿਆ ਕਰਾਂਗੇ ਆਪੇ। ਆਪਸ ਚ ਬਾਰੀਆਂ ਵੰਡੀਆਂ ਹੋਈਆਂ ਸੀ, ਪੰਜ ਸਾਲ ਤੂੰ, ਪੰਜ ਸਾਲ ਮੈਂ। ਮੈਂ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ, ਤੂੰ ਮੈਨੂੰ ਕੁਝ ਨਾ ਕਹੀਂ। ਪਰ ਪ੍ਰਮਾਤਮਾ ਦੀ ਕੋਈ ਐਸੀ ਚੱਕਰ ਚੱਲਿਆ, ਇੱਕ ਤੀਜਾ ਆ ਗਿਆ। ਆ ਵੀ ਮਹਿੰਦਰ ਮਾਸਟਰ ਦਾ ਮੁੰਡਾ ਗਿਆ ਸਤੌਜ ਵਾਲਾ, ਜਿਹਨੇ ਕੁਛ ਨਹੀਂ ਲੈਣਾ ਹੋਰ ਕਿਸੇ ਤੋਂ, ਸਿਰਫ ਇਹਨਾਂ ਤੋਂ ਹਿਸਾਬ ਲੈਣਾ ਬਸ। ਤੇ ਹਿਸਾਬ ਜਦੋਂ ਮੰਗਦੇ ਆ ਚੀਕਾਂ ਮਾਰਦੇ ਆ ਫਿਰ, ਐਂ ਥੋੜੀ ਹੁੰਦਾ ਹੁੰਦਾ, ਇਹ ਪ੍ਰੋਟੋਕਾਲ ਥੋੜੀ ਹੈ। ਮੈਂ ਕਿਹਾ ਇਹ ਕੀ ਪ੍ਰੋਟੋਕਾਲ ਹੈ ਵੀ? ਪੈਸੇ ਖਾਣਾ ਪ੍ਰੋਟੋਕਾਲ ਹੈ, ਉਸ ਪੈਸੇ ਦਾ ਹਿਸਾਬ ਮੰਗਣਾ ਪ੍ਰੋਟੋਕਾਲ ਨਹੀਂ ਹੈਗਾ। ਹੈ ਇਹ ਕਿਹੜਾ ਪ੍ਰੋਟੋਕਾਲ ਹੈ?
ਸੋ ਉਹਨਾਂ ਨੇ ਸੋਚਿਆ ਨਹੀਂ ਸੀ ਕਿ ਕੋਈ ਤੀਜਾ ਵੀ ਆ ਜਾਊਗਾ ਤੇ ਆ ਕੇ ਸਾਡੇ ਦੋਨਾਂ ਦਾ ਹਿਸਾਬ ਮੰਗੂਗਾ। ਹੁਣ ਦੋਨੇ ਐਕਸਪੋਜ਼ ਹੋਈ ਜਾਂਦੇ ਆ ਨਾ, ਇੱਕ ਦੂਜੇ ਨੂੰ ਕਹੀ ਜਾਂਦੇ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਜ਼ਰੂਰੀ। ਕੌਣ ਕਹਿ ਰਿਹਾ? ਜਾਖੜ। ਲੈ ਦੱਸ। ਉਧਰੋਂ ਉਹ ਕਹੀ ਜਾਂਦੇ ਨੇ, ਹਾਂਜੀ ਕੈਪਟਨ ਸਾਹਿਬ ਕਹੀ ਜਾਂਦੇ ਨੇ ਅਕਾਲੀ ਦਲ ਨਾਲ ਸਮਝੌਤਾ ਹੋਣਾ। ਕਿਉਂ? ਹੈਗਾ ਬੀਜੇਪੀ ਚ ਹੈ, ਰਿਹਾ ਕਾਂਗਰਸ ਚ ਹੈ, ਤਾਰੀਫ ਅਕਾਲੀ ਦਲ ਦੀ ਕਰੀ ਜਾਂਦਾ ਹੈ। ਪਤਾ ਹੀ ਨਹੀਂ ਲੱਗ ਰਿਹਾ ਇਹਨਾਂ ਦਾ ਕਿ ਕੌਣ ਕਿੱਧਰ ਹੈ, ਕੌਣ ਕਿੱਧਰ ਹੈ। ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਹੋ ਯਾਰ ਤੁਸੀਂ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਲੋਕ ਤੁਹਾਡੇ ਪਿੱਛੇ ਹੀ ਹੋ ਜਾ ਕਰਨ ਬਸ। ਹੁਣ ਮੈਂ ਇੱਧਰ ਆ, ਹੁਣ ਇੱਧਰ ਹੋ ਜਾਓ। ਮੈਨੂੰ ਇੱਧਰੋਂ ਘੁੱਟਣ ਮਹਿਸੂਸ ਹੁੰਦੀ ਹੈ, ਹੁਣ ਉੱਧਰ ਹੋ ਜਾਓ। ਜਿਹੜੀ ਲੋਕਾਂ ਨੂੰ ਤੁਹਾਡੇ ਤੋਂ ਘੁੱਟਣ ਮਹਿਸੂਸ ਹੁੰਦੀ ਹੈ, ਉਹ ਕਦੇ ਫੀਲ ਕੀਤੀ ਹੈ? ਹਰ ਤੀਜੇ ਦਿਨ ਕੋਈ ਨਾ ਕੋਈ ਕਹਿੰਦਾ ਮੇਰੀ ਘਰ ਵਾਪਸੀ ਹੋ ਗਈ, ਹੁਣ ਮੈਂ ਮੁੜ ਆਇਆ ਘਰੇ। ਆ ਪਰਸੋਂ ਚੌਥੇ ਢੀਂਡਸਾ ਕਰੀ ਜਾਂਦਾ ਸੀ, ਉਹਨੂੰ ਤਿੰਨ ਬੰਦੇ ਚੱਕ ਕੇ ਇੱਧਰੋਂ ਉਠਾਉਂਦੇ, ਚੱਕ ਕੇ ਇੱਧਰੋਂ ਉਠਾਉਂਦੇ, ਕਹਿੰਦਾ ਮੈਂ ਮਜ਼ਬੂਤ ਕਰੂੰਗਾ ਨਾ ਅਕਾਲੀ ਦਲ ਨੂੰ। ਉਹ ਬਈ ਬਸ ਕਰੋ ਯਾਰ, ਕੋਈ ਰਿਟਾਇਰਮੈਂਟ ਹੁੰਦੀ ਹੈ, ਕੋਈ ਰੈਸਟ ਕਰ ਲਓ, ਸਿਹਤ ਨੂੰ ਟਾਈਮ ਦਿਓ ਥੋੜਾ ਜਿਹਾ, ਕਾਹਨੂੰ ਫਿਕਰ ਕਰਦੇ ਹੋ? ਹੈਗੇ ਆ ਪੰਜਾਬ ਦਾ ਫਿਕਰ ਕਰਨ ਵਾਲੇ, ਬਾਨਵੇਂ ਹੈਗੇ ਆ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਲਾਇਆ ਨਾ, ਅਸੀਂ ਜਾਣਾ। ਮਤਲਬ ਕਮਾਲ ਹੈ, ਮੇਰੀ ਇੰਨੀ ਉਮਰ ਨਹੀਂ ਹੈਗੀ ਜਿੰਨੀ ਸੁਖਦੇਵ ਸਿੰਘ ਢੀਂਡਸੇ ਹੋਰਾਂ ਦੀ ਰਾਜਨੀਤੀ ਹੈ। ਆਪਦਾ ਇੱਕ ਮੁੰਡਾ ਨਹੀਂ ਸੈੱਟ ਕਰ ਸਕਿਆ ਅਜੇ ਤੱਕ, ਬਸ ਮੁੰਡਾ ਹੀ ਸੈੱਟ ਕਰਨਾ ਹੈ ਅਜੇ ਤੱਕ ਬਸ। ਆਪਦੇ ਜਵਾਕ ਹੀ ਸੈੱਟ ਕਰਨੇ, ਹੋਰ ਇਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ। ਵਿਧਾਨ ਸਭਾ 'ਚ ਨਾਰੇ ਲਾਉਣੇ ਆ ਭਗਵੰਤ ਮਾਨ ਦੇ, ਕਾਰਨ ਕਿਉਂਕਿ ਸਾਡੀ ਕੁਰਸੀ ਤੇ ਬੈਠਾ। ਮੈਂ ਤਾਂ ਕਹਿਤਾ ਸੀ, ਮੈਂ ਕਿਹਾ ਜੀ ਕਈ ਵਾਰੀ ਨਾ ਐਸਐਸਪੀ ਜਾਂ ਕੋਈ ਡੀਸੀ, ਮੈਂ ਸੁਣਿਆ ਵੀ ਜਿਹੜਾ ਦੇਖਿਆ ਵੀ ਹੈ, ਕੋਈ ਕੋਈ ਦਸਵੀਂ ਚੋਂ ਫਸਟ ਆਈ ਹੈ ਕੁੜੀ ਜ਼ਿਲ੍ਹੇ ਚੋਂ, ਉਹਨੂੰ ਪੁੱਛ ਲਿਆ ਵੀ ਕੀ ਬਣਨਾ ਹੈ, ਉਹ ਕਹਿੰਦੀ ਮੈਂ ਡੀਸੀ ਬਣਨਾ ਹੈ। ਤੇ ਡੀਸੀ ਕਈ ਵਾਰੀ ਉਹਨੂੰ ਅੱਧੇ ਘੰਟੇ ਵਾਸਤੇ ਕੁਰਸੀ ਤੇ ਬਿਠਾ ਦਿੰਦੇ ਆ ਵੀ ਆ ਜਾ ਬਹਿ ਜਾ, ਉਹਦੀ ਫੋਟੋ ਆ ਜਾਂਦੀ ਹੈ ਜਦੋਂ ਅੱਧੇ ਘੰਟੇ ਲਈ ਫਲਾਣੇ ਸਕੂਲ ਦਾ ਬੱਚਾ ਬਣਿਆ ਡੀਸੀ। ਮੈਂ ਵਿਧਾਨ ਸਭਾ 'ਚ ਕਹਿਤਾ, ਮੈਂ ਕਿਹਾ ਬਾਜਵਾ ਸਾਹਿਬ ਊਂ ਤਾਂ ਤੁਸੀਂ ਬਣਨਾ ਨਹੀਂ ਮੁੱਖ ਮੰਤਰੀ, ਚਲੋ ਐਂ ਕਰੋ ਅੱਧੇ ਘੰਟੇ ਮੇਰੇ ਨਾਲ ਬਹਿ ਜਾਓ ਇੱਥੇ, ਚਲੋ ਫੀਲਿੰਗ ਜੀ ਲੈ ਲਓ, ਹੋਰ ਕੀ ਕਰ ਸਕਦੇ ਫਿਰ ਉਹਨੂੰ ਫੀਲਿੰਗ ਲੈ ਲਓ, ਛੱਡੋ ਖਹਿੜਾ, ਤੁਸੀਂ ਗਾਲਾਂ ਕੱਢੀ ਜਾਂਦੇ ਹੋ ਹਰ ਵਕਤ। ਹਾਂ ਇਹਨਾਂ ਦਾ ਕੰਮ ਹੈ, ਹੋਰ ਕੋਈ ਕੰਮ ਨਹੀਂ ਨਾ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ, ਇਹਨਾਂ ਦਾ ਕੀ ਕਰੀਏ ਦੱਸੋ ਹੁਣ। ਇਹ ਲੀਡਰਾਂ ਦੇ ਜਵਾਕਾਂ ਦਾ ਇੱਕ ਪੰਗਾ ਹੈ। ਆਪਾਂ ਤਾਂ ਆਮ ਘਰਾਂ ਦੇ ਮੁੰਡੇ ਆ, ਇੱਧਰਲਾ ਕੰਮ ਨਹੀਂ ਚੱਲਿਆ ਇੱਧਰਲਾ ਚਲਾ ਲਾਂਗੇ, ਕੁਝ ਹੋਰ ਕਰ ਲਾਂਗੇ, ਹੋਰ ਕਰ ਲਾਂਗੇ, ਕੋਈ ਨਾ ਕੋਈ ਕਿਤੇ ਨਾ ਕਿਤੇ ਜੁਗਾੜ ਫਿੱਟ ਕਰ ਲਾਂਗੇ। ਇਹ ਲੀਡਰਾਂ ਦੇ ਜਵਾਕਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਹੁਣ ਸਾਰੇ ਵਿਹਲੇ ਹੋ ਗਏ, ਹੁਣ ਬੇਰੁਜ਼ਗਾਰ ਨੇ ਸਾਰੇ। ਹੱਦ ਹੈ ਯਾਰ, ਕਿੰਨਾ ਚਿਰ ਖਾਈ ਜਾਓਗੇ ਲੋਕਾਂ ਨੂੰ ਤੁਸੀਂ ਯਾਰ? ਕੋਈ ਤਾਂ ਹੱਦ ਹੁੰਦੀ ਹੋਊ ਕਿ ਚਲੋ ਜੀ ਹੁਣ ਮੈਂ ਮੈਨੂੰ ਬਹੁਤ ਹੈ ਥੋੜ੍ਹੇ ਲੋਕਾਂ ਦਾ ਕਰ ਲਈਏ ਨਾ, ਲੋਕਾਂ ਬਾਰੇ ਨਹੀਂ ਸੋਚਣਾ ਕਦੇ। ਕੋਈ ਇੰਡਸਟਰੀਅਲ ਪਾਲਿਸੀ ਨੋ, ਐਜੂਕੇਸ਼ਨ ਦੀ ਪਾਲਿਸੀ ਨੋ, ਐਗਰੀਕਲਚਰ ਪਾਲਿਸੀ ਨਾ, ਕੋਈ ਪਾਲਿਸੀ, ਟਰਾਂਸਪੋਰਟ ਦੀ ਪਾਲਿਸੀ ਨੋ।
ਪਤਾ ਹੀ ਨਹੀਂ, ਜਦੋਂ ਲੋਕਾਂ ਦੀਆਂ ਮੁਸੀਬਤਾਂ ਦੇ ਨਹੀਂ ਪਤਾ ਜੀ। ਹੁਣ ਜਿਹੜੇ ਡਾਕਟਰ ਨੂੰ ਬਿਮਾਰੀ ਦੇ ਨਹੀਂ ਪਤਾ, ਉਹ ਕਿਵੇਂ ਇਲਾਜ ਕਰ ਦੂਗਾ ਜੀ? ਆਪਾਂ ਉਹਨਾਂ ਡਾਕਟਰਾਂ ਕੋਲੇ ਜਾਈਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਬਿਮਾਰੀ ਕੇ ਦਾ ਇਲਾਜ ਕਿਵੇਂ ਕਰੀਦਾ ਹੁੰਦਾ। ਪਿਛਲੇ ਦੋ ਸਾਲ ਤੋਂ ਜੋ ਤੁਸੀਂ ਸਾਡੇ ਤੇ ਜ਼ਿੰਮੇਵਾਰੀ ਲਾਈ ਹੈ, ਅਸੀਂ ਹਰ ਰੋਜ਼ ਲੱਭ ਲੱਭ ਕੇ ਫਾਈਲਾਂ ਲਿਆਉਂਦੇ ਆ ਕਿ ਆਹ ਫਾਈਲ ਕੱਢੋ, ਇਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ, ਕਿੰਨੇ ਸਾਲਾਂ ਦੀ ਦੱਬੀ ਪਈ ਹੈ, ਇਹ ਫਾਈਲ ਕੱਢੋ। ਚਲੋ ਲੋਕਾਂ ਕੋਲੇ ਚੱਲੀਏ, ਚਲੋ ਵਪਾਰੀਆਂ ਕੋਲੇ ਚੱਲੀਏ। ਛੋਟੀਆਂ ਛੋਟੀਆਂ ਮੰਗਾਂ, ਕਿੱਡੀਆਂ ਮੰਗਾਂ, ਕਾਹਦੀ ਇੰਡਸਟਰੀਅਲ ਪਾਲਿਸੀ ਕੀ ਹੈ? ਮੈਂ ਇੰਡਸਟਰੀਅਲ ਪਾਲਿਸੀ ਨੂੰ ਬਹੁਤ ਸੌਖੀ ਕਰ ਰਿਹਾ। ਸਿੱਧਾ ਜਿਹਾ ਕੰਮ ਹੈ, ਤੁਸੀਂ ਕੰਮ ਕਰਨਾ ਹੈ, ਰੈਵਨਿਊ ਦੇਣਾ ਹੈ। ਤੁਸੀਂ ਕੰਮ ਕਰਨ ਵਾਸਤੇ ਤੁਹਾਨੂੰ ਲੋਕ ਚਾਹੀਦੇ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਮੈਂ ਲੋਕ ਤੁਹਾਨੂੰ ਪ੍ਰੋਵਾਈਡ ਕਰਾਵਾਂ, ਪੜ੍ਹੇ ਲਿਖੇ ਮੁੰਡੇ ਕੁੜੀਆਂ, ਉਹਨਾਂ ਦੀ ਡਿਗਰੀ ਮੁਤਾਬਕ ਤੁਸੀਂ ਉਹਨਾਂ ਨੂੰ ਆਪਦੀ ਫੈਕਟਰੀ 'ਚ ਕੰਮ ਦਿਓ, ਮੈਨੂੰ ਰੈਵਨਿਊ ਦਿਓ। ਉਸ ਰੈਵਨਿਊ ਰੈਵਨਿਊ ਨਾਲ ਮੈਂ ਲੋਕਾਂ ਨੂੰ ਸਕੂਲ ਦੇਵਾਂ, ਮੈਂ ਲੋਕਾਂ ਨੂੰ ਹਸਪਤਾਲ ਦੇਵਾਂ, ਮੈਂ ਲੋਕਾਂ ਨੂੰ ਸੜਕਾਂ ਦੇਵਾਂ, ਮੈਂ ਬਿਜਲੀ ਫ੍ਰੀ ਦੇਵਾਂ, ਮੈਂ ਇਨਫਰਾਸਟ੍ਰਕਚਰ ਦੇਵਾਂ। ਆ ਐਂਟੀ ਕਲੌਕ ਸਰਕਲ ਹੈ ਇੱਕ ਬਸ। ਇਹਨਾਂ ਨੇ ਕੀ ਕੀਤਾ? ਇੰਡਸਟਰੀ ਨੂੰ ਆਪਦੇ ਕੋਲੇ ਬੁਲਾ ਲਿਆ, ਲੋਕਾਂ ਨੂੰ ਪਰਾਂ ਛੱਡਤਾ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਆਪ ਹੀ ਜਦੋਂ ਵਪਾਰੀ ਬਣ ਗਏ, ਤੁਸੀਂ ਮੈਨੂੰ ਦੱਸੋ, ਜੇ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚੱਲਣ ਦੇਊਗਾ ਵੀ ਸਰਕਾਰੀ ਸਕੂਲਾਂ ਨੂੰ? ਕਿਉਂ ਉਹ ਚਾਹੂਗਾ ਵੀ ਸਰਕਾਰੀ ਸਕੂਲ ਵਧੀਆ ਬਣ ਜਾਣ? ਉਹ ਕਹੂਗਾ ਪ੍ਰਾਈਵੇਟ ਮੇਰੇ ਮੇਰੇ ਵਾਲਿਆਂ ਚ ਆਉਣ। ਜੇ ਕਿਸੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਕਿਉਂ ਚਲਾਊਗਾ ਵੀ ਸਰਕਾਰੀ? ਉਹ ਤਾਂ ਸਰਕਾਰੀ ਬੱਸਾਂ ਨੂੰ ਉਹਦੇ ਟਾਈਮ ਐਸੇ ਸੈੱਟ ਕਰੂਗਾ ਕਿ ਮੇਰੇ ਵਾਲੀਆਂ ਭਰੀਆਂ ਰਹਿਣ, ਬਾਕੀ ਖਾਲੀ ਜਾਈ ਜਾਣ, ਮੈਂ ਕੀ ਲੈਣਾ ਹੈ? That's called conflict of interest. ਇਹੀ ਕਰਦੇ ਰਹੇ ਹੁਣ ਤੱਕ ਸਾਰੇ ਵਪਾਰ ਇਹਨਾਂ ਦੇ। ਜੋ ਦਿਖਦਾ ਕਿਤੇ ਕਿ ਕੋਈ ਕੋਈ ਵਪਾਰੀ ਕਾਮਯਾਬ ਹੋ ਗਿਆ, ਲਿਆ ਵੀ ਆ ਜਾਏ, ਬੁਲਾਓ ਇਹਨੂੰ, ਹਾਂ ਵੀ ਸਾਨੂੰ ਕਿੰਨੇ ਦਿਨ ਦੱਸੋ। ਕਿਸੇ ਬ੍ਰੈਡ ਵਾਲੀ ਫੈਕਟਰੀ 'ਚ ਖੜ ਗਏ, ਉਹਨੂੰ ਤੋਂ ਬ੍ਰੈਡ 'ਚ ਹਿੱਸਾ ਪਾ ਲਿਆ। ਕਿਸੇ ਟਰੈਕਟਰ ਵਾਲੀ ਫੈਕਟਰੀ 'ਚ ਖੜ ਕੇ ਦੋ ਟਰੈਕਟਰ ਲੈ ਗਏ। ਬਾਹੀ ਕੰਮ ਚੱਲਦਾ ਰਿਹਾ ਇਹਨਾਂ ਦਾ। ਆਹ ਦੇ ਦਿਓ ਜੀ ਕਾਕਾ ਜੀ, ਗੱਡੀ 'ਚ ਪੈਕ ਕਰਕੇ ਧਰ ਦਿਓ ਜੀ। ਕੀ ਕਰੇ ਅਗਲਾ? ਮੁੱਖ ਮੰਤਰੀ ਆ ਬਈ, ਪਰ ਮੂਹਰੋਂ ਅਗਲਾ ਡਰਦਾ ਵਪਾਰੀ। ਇਹ ਕੰਮ ਨਹੀਂ ਹੈਗਾ ਹੁਣ, ਹੁਣ ਬਿਲਕੁਲ ਇਹ ਕੰਮ ਨਹੀਂ ਹੈਗਾ। ਆਰਾਮ ਨਾਲ ਬੇਖੌਫ ਹੋ ਕੇ ਕੰਮ ਕਰੋ। ਮੈਥੋਂ ਦੋ ਯੂਨਿਟਾਂ ਦੀ ਪਰਮਿਸ਼ਨ ਲੈਣ ਆਉਂਗੇ, ਚਾਰ ਦੀ ਦੇਵਾਂਗਾ, ਪਰ ਨਾਲ ਇੱਕ ਸ਼ਰਤ ਰੱਖੂਗਾ ਕਿ ਪੰਜ ਸੌ ਦੀ ਬਜਾਏ ਛੇ ਸੌ ਸੱਤ ਸੌ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ, ਰੋਜ਼ਗਾਰ ਦੇ ਦਿਓ। ਮੈਨੂੰ ਕੋਈ ਹੋਰ ਤੇ ਕੁਝ ਨਹੀਂ ਚਾਹੀਦਾ ਤੁਹਾਡੇ ਕੋਲੋਂ। ਤੁਸੀਂ ਪਹਿਲੇ ਹੀ ਆਲਰੇਡੀ ਬਹੁਤ ਪੇ ਕਰ ਰਹੇ ਹੋ।
ਮਜ਼ਾਕ ਬਣਾ ਕੇ ਰੱਖਤਾ ਇਹਨਾਂ ਨੇ ਦੇਸ਼ ਦਾ। ਅਸੀਂ ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਆ, ਪੰਜਾਬ 'ਚ ਫੇਲ ਆ। ਕਿਉਂ ਬਈ? ਕਿਉਂਕਿ ਉੱਥੇ ਮਾਹੌਲ ਮਿਲਦਾ ਹੈ, ਉੱਥੇ ਸਰਕਾਰਾਂ ਸਪੋਰਟ ਕਰਦੀਆਂ ਨੇ ਕੰਮ ਨੂੰ। ਬਿਜ਼ਨਸ ਕਰਨਾ ਹੈ, ਸਰਕਾਰ ਸਪੋਰਟ ਕਰਦੀ ਹੈ। ਇੱਥੇ ਸਰਕਾਰਾਂ ਖੋਹਦੀਆਂ ਨੇ, ਤੂੰ ਕੰਮ ਕਿਵੇਂ ਕਰ ਲਿਆ ਸ਼ੁਰੂ, ਦੇ ਇੱਧਰ ਸਾਡਾ ਹਿੱਸਾ ਕੱਢ। ਇਹ ਹਿੱਸੇ ਪੱਤੀ ਵਾਲਾ ਕੰਮ ਖਤਮ ਹੋ ਗਿਆ ਹੁਣ। ਤਾਈਓ ਤਾਂ ਹੁਣ ਫਿਰਦੇ ਨੇ ਪੰਜਾਬ ਬਚਾਓ। ਲੈ ਦੱਸੋ, ਓਏ ਉਹਨਾਂ ਤੋਂ ਤਾਂ ਬਚਾਇਆ ਪੰਜਾਬ ਯਾਰ ਹੋਣਾ ਜੇ, ਹੁਣ ਫੇਰ ਤੁਰ ਪਏ ਕਹਿੰਦੇ ਪੰਜਾਬ ਬਚਾਓ। ਕੀ ਤੋਂ ਬਚਾਈਏ ਭਾਈ? ਤੁਸੀਂ ਤਾਂ ਮਾਂਜਿਆ ਪੰਜਾਬ, ਪੰਜਾਬ ਬਚਾਓ ਦੱਸੋ।